Church of Mount Zion Society ਦੇ ਹੱਕ ਵਿੱਚ ਸਮੂਹ ਮਸੀਹ ਭਾਈਚਾਰੇ ਅਤੇ ਸਮੂਹ ਧਾਰਮਿਕ ਸੰਗਠਨਾਂ ਵੱਲੋਂ ਕਾਲੀਆਂ ਪੱਟੀਆਂ ਬੰਨ੍ਹ ਕੇ ਸ਼ਾਂਤਮਈ ਰੋਸ ਮਾਰਚ ਸੇਂਟ ਪਾਲ ਚਰਚ, ਨਿਊ ਰਿਆਲਟੋ ਚੌਂਕ ਤੋਂ ਕੱਢਿਆ ਗਿਆ ਅਤੇ ਡੀਸੀ ਆਫਿਸ ਅਤੇ ਐਫਐਸਆਈ ਦਫ਼ਤਰ ਦੇ ਬਾਹਰ ਆਪਣੀ ਆਵਾਜ਼ ਬੁਲੰਦ ਕੀਤੀ ਗਈ। ਡੈਨੀਅਲ ਮਸੀਹ ਟਰਾਂਸਪੋਰਟਰ ਨੇ ਕਿਹਾ ਕਿ ਸਿੱਡਨ ਟੋਲ ਪਲਾਜ਼ਾ, ਅਟਾਰੀ ਰੋਡ, ਅੰਮ੍ਰਿਤਸਰ ਦੇ ਕੋਲ ਓਪਨ ਪਲੰਬ ਬਣਾਏ ਜਾ ਰਹੇ ਹਨ, ਜਿਸ ਨਾਲ ਕਈ ਮੁਸ਼ਕਲਾਂ ਆਉਣਗੀਆਂ। ਉਹਨਾਂ ਨੇ ਡੀਸੀ ਦਫ਼ਤਰ ਅਤੇ ਐਫਸੀਆਈ ਦੇ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਅਤੇ ਇਸ ਨੂੰ ਬੰਦ ਕਰਵਾਉਣ ਲਈ ਕਿਹਾ ਗਿਆ। ਇਸ ਮੌਕੇ ਤੇ ਬਖਸ਼ੀਸ਼ ਗਿੱਲ, ਆਰਫ ਚੌਹਾਨ, ਪ੍ਰੇਮ ਸੋਹਲ, ਪਾਸਟਰ ਰਾਜਕੁਮਾਰ, ਪਾਸਟਰ ਸਤਪਾਲ, ਰਾਜ ਮਸੀਹ, ਵਿਸ਼ਾਲ ਮਸੀਹ ਸਮੇਤ ਮੈਂਬਰ ਮੌਜੂਦ ਸਨ।
ਸੁਣਵਾਈ ਨਹੀਂ ਸਾਡੀ। ਅੱਜ ਮਜਬੂਰਨ ਦੋ ਤਿੰਨ ਹਜ਼ਾਰ ਲੋਕ ਆਪਾਂ ਨੂੰ ਲੈ ਕੇ ਆਉਣਾ ਪਿਆ, ਫਿਰ ਜਾ ਕੇ ਇਹਨਾਂ ਦੀ ਗੱਲ ਸੁਣੀ ਆ। ਪਹਿਲੋਂ ਨਹੀਂ ਸੁਣਦੇ, ਬੜੀਆਂ ਮੀਟਿੰਗਾਂ ਕਰ ਚੁੱਕੇ ਨੇ ਐਸਐਸਪੀ ਸਾਹਿਬ, ਡੀਆਈਜੀ ਸਾਹਿਬ, ਡੀਸੀ ਮੈਡਮ, ਤਹਿਸੀਲਦਾਰ ਮੈਡਮ, ਫੂਡ ਸਪਲਾਈ ਅਫਸਰ। ਇਹ ਟੈਂਡਰ ਹੀ ਗਲਤ ਦਿੱਤਾ ਗਿਆ, ਜਦੋਂ ਪਤਾ ਵੀ ਸਾਡੀ ਚਰਚ ਜਿਹੜੀ ਆ ਸੱਤ ਅੱਠ ਸਾਲ ਪੁਰਾਣੀ ਆ, ਦੋ ਹਜ਼ਾਰ ਸਤਾਰਾਂ ਅਠਾਰਾਂ ਦੀ, ਅਠਾਰਾਂ ਉੱਨੀ ਦੀ ਚਰਚ ਬਣੀ ਹੋਈ ਆ। ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਜਿਨ੍ਹਾਂ ਐਨਓਸੀ ਦਿੱਤੀਆਂ ਨੇ, ਜਿਨ੍ਹਾਂ ਟੈਕਨੀਕਲ ਰਿਪੋਰਟਾਂ ਓਕੇ ਕੀਤੀਆਂ ਨੇ, ਜਿਨ੍ਹਾਂ ਟੈਂਡਰ ਦਿੱਤੇ ਆ, ਵੀ ਇਹ ਜਲਦ ਤੋਂ ਜਲਦ ਕੈਂਸਲ ਕੀਤਾ ਜਾਵੇ।